Not just for today, but for generations.
ਰੀਤ ਮੁਸ਼ਿਆਨਾ ਦੇ ਮੀਟ ਤੇ ਗ੍ਰੀਟ ਪ੍ਰੋਗਰਾਮ ਨੇ ਧਾਰਿਆ ਮੱਸਿਆ ਦੇ ਮੇਲੇ ਦਾ ਰੂਪ। ਲੰਘੇ ਸ਼ਨੀਵਾਰ ਦੋ ਸਮਾਰੋਹਾਂ ਦਾ ਸੱਦਾ ਪੱਤਰ ਸੀ। ਇੱਕ ਤਾਂ ਸੀ ਪੰਜਾਬ ਤੋਂ ਆਏ ਡਾਕਟਰ ਸਾਹਿਬ ਸਿੰਘ ਦੇ ਨਾਟਕ ਤੇ ਦੂਜਾ ਵਾਰਡ ਪੰਜ ਤੋਂ ਕੌਂਸਲਰੀ ਦੀ ਚੋਣ ਲੜ ਰਹੀ ਰੀਤ ਮੁਸ਼ਿਆਨਾ ਦਾ ਮੀਟ ਤੇ ਗ੍ਰੀਟ ਪ੍ਰੋਗਰਾਮ। ਸਮਾਂ ਵੀ ਦੋਹਾਂ ਪ੍ਰੋਗਰਾਮਾਂ ਦਾ ਆਪੋ ਵਿੱਚ ਹੀ ਟਕਰਾ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਵਾਰਡ ਪੰਜ ਪੰਜਾਬੀਆਂ ਦਾ ਵਾਰਡ ਹੈ ਤੇ ਪੰਜਾਬੀ ਤਾਂ ਸਾਰੇ ਡਾਕਟਰ ਸਾਹਿਬ ਸਿੰਘ ਦੇ ਨਾਟਕ ਵੇਖਣ ਆਏ ਹੋਣਗੇ, ਫਿਰ ਰੀਤ ਦੇ ਪ੍ਰੋਗਰਾਮ ਵਿੱਚ ਕੌਣ ਆਊਗਾ? ਉਸ ਨੂੰ ਆਪਣਾ ਸਮਾਂ ਅੱਗੇ ਪਿੱਛੇ ਕਰ ਲੈਣਾ ਚਾਹੀਦਾ ਸੀ। ਇਸੇ ਉਧੇੜਬੁਣ ਵਿੱਚ ਜਦੋਂ ਮੈਂ ਦੋਹਾਂ ਨਾਟਕਾਂ ਦੇ ਵਿਚਾਲੇ ਦੇ ਇੰਟਰਵਲ ਵੇਲੇ ਰੀਤ ਦੇ ਸਮਾਰੋਹ 'ਚ ਪੁੱਜਾ ਤਾਂ ਉੱਥੋਂ ਦੀ ਰੌਣਕ ਵੇਖ ਕੇ ਮੈਂ ਹੈਰਾਨ ਰਹਿ ਗਿਆ। ਇਹ ਕਿਸੇ ਕੌਂਸਲ ਚੋਣਾਂ ਲੜ ਰਹੇ ਉਮੀਦਵਾਰ ਦਾ ਮੀਟ ਤੇ ਗ੍ਰੀਟ ਪ੍ਰੋਗਰਾਮ ਘੱਟ ਲੱਗਦਾ ਸੀ, ਬਲਕਿ ਪੰਜਾਬ ਦਾ ਕੋਈ ਮੱਸਿਆ ਦਾ ਮੇਲਾ ਵੱਧ ਲੱਗਦਾ ਸੀ। ਮੇਰੇ ਪਹੁੰਚਣ ਤੇ ਰੀਤ ਆਪਣਾ ਸੁਨੇਹਾ ਲਗਭਗ ਦੇ ਚੁੱਕੀ ਸੀਗੀ ਤੇ ਬਾਅਦ ਵਿੱਚ ਪੰਧੇਰ ਸਾਹਿਬ ਰੀਤ ਨੂੰ ਜਿਤਾਉਣ ਦੀ ਅਪੀਲ ਕਰ ਰਹੇ ਸੀ। ਰੀਤ ਦਾ ਸਭ ਤੋਂ ਪਹਿਲਾ ਅਕੀਦਾ ਇਹ ਹੈ ਜੋ ਉਸਨੇ ਉੱਥੇ ਦੱਸਿਆ, ਲਗਭਗ ਜੋ ਮੈਂ ਸੁਣਿਆ ਗੱਲਾਂ ਬਾਤਾਂ ਚੋਂ, ਰੀਤ ਦਾ ਸਭ ਤੋਂ ਪਹਿਲਾ ਅਕੀਦਾ ਤਾਂ ਇਹ ਹੈ ਕਿ ਉਹ ਜ਼ਿੰਦਗੀ ਨੂੰ ਵੱਧ ਤੋਂ ਵੱਧ ਅਫੋਰਡੇਬਲ ਤੇ ਸੁਵਿਧਾਜਨਕ ਬਣਾਉਣਾ ਚਾਹੁੰਦੀ ਹੈ। ਵਾਰਡ ਪੰਜ ਜੋ ਇਨਫਰਾਸਟਰਕਚਰ ਦੇ ਪੱਖੋਂ ਪਛੜਿਆ ਹੋਇਆ ਹੈ, ਉਸ ਨੂੰ ਦਰੁਸਤ ਕਰਨਾ ਚਾਹੁੰਦੀ ਹੈ। ਉਸ ਦਾ ਕਹਿਣਾ ਹੈ ਕਿ ਬਲੂ ਲਾਈਨ ਦੇ ਪਸਾਰੇ ਸਮੇਤ ਟ੍ਰਾਂਜ਼ਿਟ ਸਹੂਲਤਾਂ ਵੱਲੋਂ ਵੱਧ ਧਿਆਨ ਦਊਗੀ। ਬਜ਼ੁਰਗਾਂ ਤੇ ਔਰਤਾਂ ਵਾਸਤੇ ਪਾਰਕਾਂ ਤੇ ਸਟੇਸ਼ਨਾਂ ਉੱਪਰ ਵਾਸ਼ਰੂਮਸ ਵਗੈਰਾ ਬਣਵਾਊਗੀ, ਇਹ ਪਹਿਲ ਰਹੂਗੀ ਉਹਦੀ। ਤੇ ਇਸੇ ਤਰ੍ਹਾਂ ਪਾਰਕਾਂ ਦੇ ਵਿੱਚ ਬੈਠਣ ਲਈ ਗਜ਼ੀਬੋ ਜਾਂ ਸ਼ੈਲਟਰ ਵਗੈਰਾ ਨਹੀਂ ਹੈਗੇ ਲੇਡੀਜ਼ ਵਾਸਤੇ ਤੇ ਬਜ਼ੁਰਗਾਂ ਵਾਸਤੇ, ਉਹਨਾਂ ਵੱਲ ਵੀ ਉਹ ਪੂਰਾ ਧਿਆਨ ਦਊਗੀ। ਇਸ ਮੌਕੇ ਤੇ ਪੁੱਜੀ ਹੋਈ ਸੰਗਤ ਵਾਸਤੇ ਚਾਹ ਪਕੌੜੇ ਤੇ ਹੋਰ ਸਨੈਕਸ ਦੇ ਖੁੱਲ੍ਹੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਸੀ, ਜਿਸ ਨੂੰ ਲੋਕ ਬੜੇ ਚਾਅ ਨਾਲ ਛਕ ਰਹੇ ਸਨ। ਰੀਤ ਤੋਂ ਇਲਾਵਾ ਮੈਂ ਪੰਧੇਰ ਸਾਹਿਬ ਦਾ ਸੁਨੇਹਾ ਵੀ ਤੁਹਾਡੇ ਨਾਲ ਸਾਂਝਾ ਕਰੂੰਗਾ ਤੇ ਖਾਸ ਕਰਕੇ ਬੀ ਟੀ ਵੀ ਬ੍ਰੌਡਕਾਸਟਿੰਗ ਦੀ ਉੱਦਮੀ ਪੱਤਰਕਾਰ ਸੁਖਨੀਤ ਵੱਲੋਂ ਰੀਤ ਮੁਸ਼ਿਆਨਾ ਨਾਲ ਕੀਤੀ ਗਈ ਇੰਟਰਵਿਊ ਦੇ ਕੁਝ ਅੰਸ਼ ਵੀ ਮੈਂ ਤੁਹਾਡੇ ਨਾਲ ਬੀ ਟੀ ਵੀ ਦੇ ਧੰਨਵਾਦ ਸਹਿਤ ਪੇਸ਼ ਕਰਾਂਗਾ। ਲਓ ਸੁਣੋ।
ਮੇਰੇ ਵੋਲੰਟੀਅਰਸ ਰੈਡੀ ਨੇ ਤੁਹਾਨੂੰ ਸਾਈਨ ਅਪ ਕਰਨ ਨੂੰ। ਜਿੱਥੇ ਵੀ ਤੁਸੀਂ ਦੇਖ ਰਹੇ ਹੋ ਵੋਟ ਰੀਤ ਸ਼ਰਟਸ ਪਾਈਆਂ ਹੋਈਆਂ ਨੇ, please approach them and sign up. With your support, we can build a safer, stronger, and a more affordable Ward five, not just for today, but for generations to come. Thank you ਸਾਰਿਆਂ ਦਾ ਇੱਕ ਵਾਰੀ।
ਰੀਤ ਜਿਹੜੀ ਅੱਜ ਇੱਥੇ ਤੁਹਾਡੇ 'ਚ ਬੋਲਦੀ ਆ, ਇਹ ਤੁਹਾਡੀ ਆਵਾਜ਼ ਬਣ ਕੇ ਜਾ ਕੇ ਸਿਟੀ ਕੌਂਸਲ 'ਚ ਬੋਲੂਗੀ। ਆਪਣਾ ਫਰਜ਼ ਬਣਦਾ ਜਿਹੜੀਆਂ ਸਮੱਸਿਆਵਾਂ ਵਾ ਉਹ ਇਹਦੇ ਤੱਕ ਪਹੁੰਚਦੀਆਂ ਕਰੀਏ, ਤੇ ਇਹਦਾ ਫਰਜ਼ ਬਣਦਾ ਜਿਹੜੀਆਂ ਉਹ ਸਮੱਸਿਆਵਾਂ ਵਾ ਉਹ ਅੱਗੇ ਸਿਟੀ ਹਾਲ 'ਚ ਵੀ, ਪ੍ਰੋਵਿੰਸ਼ੀਅਲ ਸਰਕਾਰ ਨਾਲ ਵੀ, ਫੈਡਰਲ ਸਰਕਾਰ ਨਾਲ ਵੀ ਮਿਲ ਕੇ ਉਹ ਆਪਣੀਆਂ ਸਮੱਸਿਆਵਾਂ ਦਾ ਹੱਲ ਕਰੇ। ਆਪਾਂ ਜਿੱਥੇ ਇੰਨਾ ਵੱਡਾ ਪ੍ਰਾਪਰਟੀ ਟੈਕਸ ਦਿੰਨੇ ਆ, ਹੋਰ ਸਭ ਕੁਝ ਦਿੰਨੇ ਆ, ਸਾਡਾ ਹੱਕ ਬਣਦਾ ਕਿ ਸਾਨੂੰ ਸਹੂਲਤਾਂ ਮਿਲਣ। ਇਹ ਜੇ ਸਹੂਲਤਾਂ ਮਿਲਦੀਆਂ, ਇਹਦੇ 'ਚ ਕਿਸੇ ਦਾ ਕੋਈ ਅਹਿਸਾਨ ਨਹੀਂ, ਸਿਰਫ ਮਿਹਨਤ ਆ ਕਾਉਂਸਲਰ ਦੀ ਕਿ ਜਾ ਕੇ ਆਪਣੇ ਕੇਸ ਦੀ ਵਕਾਲਤ ਕਰੇ। ਸੋ ਜਿੰਨੇ ਦਿਨ ਆਪਣੇ ਕੋਲੇ ਬਾਕੀ ਆ, ਆਪਾਂ ਕੱਲਾ ਕੱਲਾ ਸੱਜਣ ਇਹ ਸਮਝੀਏ ਕਿ ਮੇਰੀ ਇਲੈਕਸ਼ਨ ਹੈ, ਆਪਣੀ ਬੱਚੀ ਦੀ ਇਲੈਕਸ਼ਨ ਹੈ। ਆਪਾਂ ਆਪਣੀਆਂ ਸੁੱਖ ਸਹੂਲਤਾਂ ਲਈ ਮਿਹਨਤ ਕਰੀਏ ਤਾਂ ਕਿ ਆਪਾਂ ਇਹ ਜਿੱਤ ਪ੍ਰਾਪਤ ਕਰੀਏ ਤੇ ਇਹਨੂੰ ਆਸ਼ੀਰਵਾਦ ਦੇ ਕੇ ਉੱਥੇ ਭੇਜੀਏ।
ਅ, ਤੁਸੀਂ ਵੈਸੇ ਦੱਸ ਸਕਦੇ ਹੋ ਤੁਹਾਡੀ ਮੇਨ ਪ੍ਰਾਇਓਰਿਟੀ ਕਿਹੜੇ ਮੁੱਦੇ ਹੋਣਗੇ ਕੈਲਗਰੀ ਦੇ ਵਿੱਚ, ਜਿਹੜੀਆਂ ਲੋਕਾਂ ਦੀਆਂ ਮੇਨ ਸਮੱਸਿਆਵਾਂ ਵੀ ਨੇ? ਬਹੁਤ ਸਾਰੀਆਂ ਨੇ ਵੈਸੇ ਤਾਂ, ਪਰ ਉਹਨਾਂ ਦੇ ਵਿੱਚੋਂ ਮੇਨ ਤੁਸੀਂ ਜਿਹੜੀ ਤੁਹਾਡੀ ਪ੍ਰਾਇਓਰਿਟੀ ਹੋਵੇਗੀ, ਉਹ ਕੀ ਨੇ?
ਹਾਂਜੀ, ਵਾਰਡ ਪੰਜ ਦੇ ਵਿੱਚ, not even ward five, throughout the city, main ਦੋ ਮੁੱਦੇ ਹੈਗੇ ਨੇ, ਅਫੋਰਡੇਬਿਲਟੀ ਤੇ ਸੇਫਟੀ। ਦੋਨੇ ਇਕੁਅਲੀ ਇੰਪੋਰਟੈਂਟ ਨੇ ਤੇ ਦੋਨਾਂ ਦੀ ਮੈਂ ਓਨਾ ਹੀ ਦੋਨਾਂ ਲਈ ਫਾਈਟ ਕਰਨਾ ਆ। ਜਸਟ because affordability ਲਈ people are struggling to put groceries on the table, ਉਧਰ ਆਪਾਂ ਸੇਫਟੀ ਦੀ ਗੱਲ ਕਰੀਏ, ਸਟਰੀਟਸ ਆਰੰਟ ਸੇਫ, ਚਾਹੇ ਉਹ ਬਜ਼ੁਰਗ ਹੋਣ, ਚਾਹੇ ਉਹ ਬੱਚੇ ਹੋਣ।
ਜੀ, ਤੇ ਤੁਸੀਂ ਕੀ ਪ੍ਰੋਮਿਸਸ ਕਰ ਰਹੇ ਹੋ ਜਦੋਂ ਤੁਸੀਂ ਡੋਰ ਨੌਕਿੰਗ ਵੀ ਕਰਦੇ ਹੋ, ਤੁਸੀਂ ਲੋਕਾਂ ਦੇ ਨਾਲ ਜਾ ਕੇ ਗੱਲਬਾਤ ਕਰਦੇ ਹੋ? ਉਹਨਾਂ ਦੇ ਅ, ਸਾਰਿਆਂ ਦੇ ਮੇਨ ਇਹੀ ਇਸ਼ੂਜ਼ ਨੇ, ਇੱਕ ਤਾਂ ਪਬਲਿਕ ਸੇਫਟੀ ਹੋ ਗਈ, ਤੇ ਉਹਨਾਂ ਨੂੰ ਤੁਸੀਂ ਕੀ ਵਾਅਦੇ ਕਰ ਰਹੇ ਹੋ ਕਿ ਕਿਵੇਂ ਅਗਰ ਤੁਸੀਂ ਚੁਣ ਕੇ ਕਾਉਂਸਲਰ ਬਣਦੇ ਹੋ ਵਾਰਡ ਪੰਜ ਦੇ ਵਿੱਚ ਤਾਂ ਕਿਵੇਂ ਉਹਨਾਂ ਨੂੰ ਸੋਲਵ ਕਰਦੇ ਹੋ? ਕੀ ਤੁਹਾਡਾ ਪਹਿਲਾ ਸਟੈਪ ਕੀ ਹੋਏਗਾ?
ਹਾਂਜੀ, ਸੋ ਜੋ ਆਪਾਂ ਸੇਫਟੀ ਦੀ ਗੱਲ ਕਰਦੇ ਹਾਂ, ਡੋਰ ਨੌਕਿੰਗ ਤੋਂ ਜੋ ਮੈਨੂੰ ਫੀਡਬੈਕ ਮਿਲ ਰਿਹਾ, ਜੋ ਮੈਂ I'm gonna be fighting for is more policing on the grounds, ਆਪਣੀਆਂ ਸਟਰੀਟਸ ਬ੍ਰਾਈਟਰ ਹੋਣ, and then of course relationships ਤੇ ਕਮਿਊਨੀਕੇਸ਼ਨ ਇਹੀ ਜਿਹੀ ਹੋਵੇ ਜਿਹੜੀ ਪੁਲਿਸਿੰਗ ਤੇ ਕਮਿਊਨਿਟੀ ਨੂੰ ਕਨੈਕਟ ਕਰਦੀ ਆ। ਸੋ ਜੇ ਆਪਾਂ ਬਜ਼ੁਰਗਾਂ ਦੀ ਗੱਲ ਕਰੀਏ, it's very simple. ਆਪਣੇ ਕੋਲ ਗਰਮੀਆਂ ਦੇ ਦੋ ਮਹੀਨੇ ਹੁੰਦੇ ਨੇ ਤੇ ਬਜ਼ੁਰਗ ਬਾਹਰ ਨਿਕਲਦੇ ਨੇ, ਆਪਣੇ ਦੋਤੇ ਦੋਤੀਆਂ, ਪੋਤੇ ਪੋਤੀਆਂ ਨੂੰ ਬਾਹਰ ਲੈ ਕੇ ਨਿਕਲਦੇ ਨੇ। ਸਿੰਪਲ ਥਿੰਗਸ ਨੇ, ਗਜ਼ੀਬੋਸ ਹੋਣੇ ਚਾਹੀਦੇ ਆ, ਸ਼ੈਲਟਰਡ ਪਲੇਸਿਸ ਹੋਣੇ ਚਾਹੀਦੇ ਆ, ਸੀਟਿੰਗ ਇਨਫ ਹੋਣੀ ਚਾਹੀਦੀ ਆ। ਹੁਣ ਜਦੋਂ ਮੈਂ ਡੋਰ ਨੌਕਿੰਗ ਜਾਂਦੀ ਆ, ਆਲਮੋਸਟ ਸੱਠ ਟੂ ਸੱਤਰ ਆਪਣੇ ਪਾਰਕ ਦੇ ਵਿੱਚ ਬਜ਼ੁਰਗ ਇਕੱਠੇ ਹੋਏ ਹੁੰਦੇ ਆ, ਬੈਂਚਸ ਹੁੰਦੇ ਆ ਸਿਰਫ ਦੋ। ਪਿੱਛੇ ਮੈਂ ਪਾਰਕ 'ਚ ਗਈ ਆ ਸੈਡਲ ਟਾਊਨ ਦੇ ਵਿੱਚ ਤੇ ਉਹ ਬੀਬੀਆਂ ਸਾਰੀਆਂ ਪਲੇਗਰਾਉਂਡ ਤੇ ਬੈਠੀਆਂ ਨੇ, ਉਹਨਾਂ ਦੇ ਸਿਰ 'ਚ ਬੱਚੇ ਆ ਕੇ ਡਿੱਗ ਰਹੇ ਨੇ, ਵੱਜ ਰਹੇ ਨੇ। It's not right. We should be respecting them, so seating ਵਧੀਆ ਹੋਣੀ ਚਾਹੀਦੀ ਹੈ। ਲਾਸਟਲੀ, ਜਿਹੜੇ ਵਾਸ਼ਰੂਮਸ ਨੇ, it's a very big issue. Either ਜੋ ਹੈਗੇ ਨੇ ਤਾਂ ਉਹ ਚੱਕ ਹੋ ਜਾਂਦੇ ਨੇ ਜਾਂ ਜਮਾ ਹੈ ਹੀ ਨਹੀਂਗੇ। So I will be fighting for and advocating for permanent washrooms, not in all the parks but in the main parks throughout Ward five.
ਦੋਸਤੋ, ਮੈਂ ਹਾਂ ਐਸ ਸ਼ਰਮਾ। Baat Punjab Di ਵੱਲੋਂ ਸਮੂਹ ਵੋਟਰਾਂ ਨੂੰ ਅਪੀਲ ਹੈ ਕਿ ਵੀਹ ਅਕਤੂਬਰ ਨੂੰ ਆਪਣੇ ਘਰਾਂ ਚੋਂ ਨਿਕਲੋ ਤੇ ਆਪਣੇ ਮਨਪਸੰਦ ਕੌਂਸਲਰ ਦੀ ਚੋਣ ਕਰੋ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।